ਅ, ਪ੍ਰਿੰਕਲ ਸ਼ੂ ਹੱਟ ਦੇ ਮਾਲਕ ਪ੍ਰਿੰਕਲ, ਯਾਨੀ ਕਿ ਅ, ਜਿਸ ਤਰੀਕੇ ਨਾਲ ਤੁਸੀਂ ਜਾਣਦੇ ਹੋ ਵੀ ਜੂਤਾ ਕਾਰੋਬਾਰੀ ਨੇ, ਤੇ ਇਸ ਕੱਲ ਕੁਝ ਸਮੇਂ ਪਹਿਲਾਂ ਉਹਨਾਂ ਵੱਲੋਂ ਜਿਹੜਾ ਕਿ ਐਲਾਨ ਕੀਤਾ ਗਿਆ ਸੀਗਾ ਕਿ ਜਿਹੜਾ ਪੰਜ ਲੱਖ ਦਾ ਜਿਹੜੇ ਕਿ ਕੱਪੜੇ ਨੇ ਉਹ ਡੋਨੇਟ ਕਰਨਗੇ।
ਪੰਜ ਲੱਖ ਦੀ ਤਾਂ ਇਕੱਲਾ ਵੱਡਾ ਬਾਈ ਟ੍ਰੈਂਡ ਸੈਟਰ ਤਲਵਿੰਦਰ ਬੰਟੀ ਕਰ ਰਿਹਾ। ਉਹ ਤਾਂ ਕੱਪੜੇ ਪੈਕ ਇੱਧਰ ਵੀ ਹੋ ਗਏ, ਗੋਦਾਮਾਂ 'ਚ ਵੀ ਹੋ ਗਏ। ਉਸ ਤੋਂ ਇਲਾਵਾ ਬਾਈ ਆਪਣਾ ਛਿੰਦਾ ਭਰਾ ਮੇਰਾ, ਸੰਦੀਪ ਵੀਰਾ ਵੱਡਾ ਭਰਾ, ਛਿੰਦਾ ਛੋਟਾ, ਉਹਨਾਂ ਨੇ ਛਿੰਦੇ ਵੀਰ ਨੇ ਸ- ਸਰ ਆਪਣਾ ਮੈਡੀਸਨ ਭੇਜੀਆਂ ਗੁਰਮੇਲ ਮੈਡੀਕਲ ਤੋਂ ਲੈ ਕੇ। ਅੱਗੋਂ ਗੁਰਮੇਲ ਵਾਲਿਆਂ ਦਾ ਵੀ ਬੜਾ ਵੱਡਾ ਦਿਲ ਸੀ, ਉਹਨਾਂ ਨੇ ਵੀ ਪੰਜਾਹ ਪਰਸੈਂਟ ਰਿਆਇਤ ਕੀਤੀ ਹੈ। ਪਾਣੀ ਦੀ ਬਹੁਤ ਜ਼ਿਆਦਾ ਕਿੱਲਤ ਆਈ ਪਈ ਹੈ, ਪਾਣੀ ਦੀ ਸਭ ਤੋਂ ਜ਼ਿਆਦਾ ਲੋੜ ਆ। ਉਸ ਤੋਂ ਇਲਾਵਾ ਰਾਸ਼ਨ ਆ ਗਿਆ ਭਾਜੀ, ਇਹ ਸੌ ਕੁ ਪਰਿਵਾਰਾਂ ਦਾ ਰਾਸ਼ਨ ਆ। ਮੋਮਬੱਤੀ ਚਾਹੀਦੀ ਹੈ ਲੋਕਾਂ ਦੇ ਘਰਾਂ ਦੇ ਵਿੱਚ। ਤੇ ਮੈਂ ਤੁਹਾਡੇ ਚੈਨਲ ਰਾਹੀਂ ਇਹ ਵੀ ਬੇਨਤੀ ਕਰਦਾ, ਜਦੋਂ ਪੂਰਾ ਪਾਣੀ ਸੁੱਕ ਜੂਗਾ, ਉੱਥੇ ਭਾਜੀ ਬੂਟ ਵੀ ਦੇ ਕੇ ਆਵਾਂਗੇ ਇੰਨੇ ਹੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅਮਰਵੀਰ। ਜਿੱਥੇ ਅ, ਪੂਰਾ ਪੰਜਾਬ ਜਿਹੜਾ ਕੀ ਹੈ ਇਸ ਸਮੇਂ ਹੜ੍ਹ ਪੀੜਿਤ ਹੋਇਆ ਹੋਇਆ ਹੈ, ਬਾ- ਕਾਫੀ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਕੀ ਹੈ ਪਾਣੀ ਵਸਿਆ ਹੋਇਆ, ਤਾਂ ਉੱਥੇ ਹੀ ਹਮੇਸ਼ਾ ਚਰਚਾ ਦੇ ਵਿੱਚ ਰਹਿਣ ਵਾਲੇ ਅ, ਪ੍ਰਿੰਕਲ ਸ਼ੂ ਹੱਟ ਦੇ ਮਾਲਕ ਪ੍ਰਿੰਕਲ, ਯਾਨੀ ਕਿ ਅ, ਜਿਸ ਤਰੀਕੇ ਨਾਲ ਤੁਸੀਂ ਜਾਣਦੇ ਹੋ ਵੀ ਜੂਤਾ ਕਾਰੋਬਾਰੀ ਨੇ, ਤੇ ਇਸ ਕੱਲ ਕੁਝ ਸਮੇਂ ਪਹਿਲਾਂ ਉਹਨਾਂ ਵੱਲੋਂ ਜਿਹੜਾ ਕਿ ਐਲਾਨ ਕੀਤਾ ਗਿਆ ਸੀਗਾ ਕਿ ਜਿਹੜਾ ਪੰਜ ਲੱਖ ਦਾ ਜਿਹੜੇ ਕਿ ਕੱਪੜੇ ਨੇ ਉਹ ਡੋਨੇਟ ਕਰਨਗੇ। ਤਾਂ ਬਿਲਕੁਲ ਇਸ ਸਮੇਂ ਦੁਕਾਨ ਤੇ ਪਹੁੰਚੇ ਆ, ਕਮੈਂਟ ਕਾਫੀ ਜ਼ਿਆਦਾ ਥੱਲੇ ਆ ਰਹੇ ਸੀਗੇ ਕਿ ਇਸ ਦਾ ਇਹੋ ਜਿਹਾ ਕੁਝ ਨਹੀਂ ਹੋਣਾ, ਸਿਰਫ ਡਰਾਮੇ ਨੇ। ਤਾਂ ਬਿਲਕੁਲ ਅ, ਤੁਸੀਂ ਦੇਖ ਸਕਦੇ ਹੋ ਵੀ ਦੁਕਾਨ ਦੇ ਬਾਹਰ ਖੜੇ ਆ ਤੇ ਅੰਗ- ਅੰਦਰ ਅ, ਭਾਜੀ ਵੀ ਜਿਹੜੇ ਨੇ ਉਹ ਮੌਜੂਦ ਨੇ। ਪ੍ਰਿੰਕਲ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਭਾਜੀ। ਮੈਂ ਇੱਕ ਮਿੰਟ ਉਹ ਪਾਣੀ ਵਾਲੇ ਨੂੰ ਆਵਾਜ਼ ਮਾਰਨ ਲੱਗਾ ਸੀ। ਉਹ ਬੰਟੀ, ਪਾਣੀ ਵਾਲੇ ਨੂੰ ਉਰੇ ਬੁਲਾ ਲਈ ਵੀਰੇ। ਹਾਂਜੀ, ਆ ਜਾਓ ਭਾਜੀ।
ਬਾਈ ਕਹਿੰਦੇ ਪੰਜ ਲੱਖ ਦੀ ਅ, ਸੇਵਾ ਹੋਣ ਜਾ ਰਹੀ ਹੈ ਜਿਹੜੇ ਹੜ੍ਹ ਪੀੜਤ ਅ,
ਪੰਜ ਲੱਖ ਦੀ ਪੰਜ ਲੱਖ ਦੀ ਸੇਵਾ ਪਹਿਲੇ ਸੀ, ਪੰਜ ਲੱਖ ਦੀ ਤਾਂ ਇਕੱਲਾ ਵੱਡਾ ਬਾਈ ਟ੍ਰੈਂਡ ਸੈਟਰ ਤਲਵਿੰਦਰ ਬੰਟੀ ਕਰ ਰਿਹਾ। ਉਹ ਤਾਂ ਕੱਪੜੇ ਪੈਕ ਇੱਧਰ ਵੀ ਹੋ ਗਏ, ਗੋਦਾਮਾਂ 'ਚ ਵੀ ਹੋ ਗਏ। ਉਸ ਤੋਂ ਇਲਾਵਾ ਬਾਈ ਆਪਣਾ ਛਿੰਦਾ ਭਰਾ ਮੇਰਾ, ਸੰਦੀਪ ਵੀਰਾ ਵੱਡਾ ਭਰਾ, ਛਿੰਦਾ ਛੋਟਾ, ਉਹਨਾਂ ਨੇ ਛਿੰਦੇ ਵੀਰ ਨੇ ਸ- ਸਰ ਆਪਣਾ ਮੈਡੀਸਨ ਭੇਜੀਆਂ ਗੁਰਮੇਲ ਮੈਡੀਕਲ ਤੋਂ ਲੈ ਕੇ। ਅੱਗੋਂ ਗੁਰਮੇਲ ਵਾਲਿਆਂ ਦਾ ਵੀ ਬੜਾ ਵੱਡਾ ਦਿਲ ਸੀ, ਉਹਨਾਂ ਨੇ ਵੀ ਪੰਜਾਹ ਪਰਸੈਂਟ ਰਿਆਇਤ ਕੀਤੀ ਹੈ। ਤੇ ਇੱਧਰ ਵੀ ਆ ਗਿਆ ਸਮਾਨ, ਇੱਧਰ ਆ ਪਾਣੀ ਭੇਜਿਆ, ਤੁਸੀਂ ਕੈਮਰਾ ਮਾਰ ਸਕਦੇ ਹੋ, ਤੁਹਾਡੇ ਸਾਹਮਣੇ ਪਾਣੀ ਆ ਗਿਆ।
ਹਾਂਜੀ,
ਪਾਣੀ ਦੀ ਬਹੁਤ ਲੋੜ ਹੈ ਇਸ ਟਾਈਮ ਉੱਥੇ, ਪਾਣੀ ਦੀ ਬਹੁਤ ਜ਼ਿਆਦਾ ਕਿੱਲਤ ਆਈ ਪਈ ਆ, ਪਾਣੀ ਦੀ ਸਭ ਤੋਂ ਜ਼ਿਆਦਾ ਲੋੜ ਆ।
ਬਿਲਕੁਲ ਜੀ।
ਉਸ ਤੋਂ ਇਲਾਵਾ ਰਾਸ਼ਨ ਆ ਗਿਆ ਭਾਜੀ, ਇਹ ਸੌ ਕੁ ਪਰਿਵਾਰਾਂ ਦਾ ਰਾਸ਼ਨ ਆ। ਮੋਮਬੱਤੀ ਚਾਹੀਦੀ ਹੈ ਲੋਕਾਂ ਦੇ ਘਰਾਂ ਦੇ ਵਿੱਚ, ਬਿਜਲੀ ਹੈ ਨਹੀਂ, ਮੋਮਬੱਤੀ ਦੀ ਬਹੁਤ ਲੋੜ ਆ ਉੱਥੇ। ਮੋਮਬੱਤੀ ਚਾਹੀਦੀ ਹੈ, ਮਾਚਿਸ ਚਾਹੀਦੀ ਹੈ। ਤੁਸੀਂ ਗਰਾਊਂਡ ਲੈਵਲ ਦੇ ਉੱਤੇ ਸਮਝੋ ਗੱਲ ਨੂੰ, ਜਦੋਂ ਆਪਣੇ ਘਰਾਂ ਦੇ ਵਿੱਚ ਲਾਈਟ ਜਾਂਦੀ, ਆਪਾਂ ਨੂੰ ਕਿਹੜੇ ਸਮਾਨ ਦੀ ਲੋੜ ਪੈਂਦੀ ਆ, ਇਸ ਟਾਈਮ ਉੱਥੇ ਉਹ ਸਮਾਨ ਚਾਹੀਦਾ। ਇਸ ਟਾਈਮ ਬੂਟ ਨਹੀਂ ਚਾਹੀਦੇ, ਇਸ ਟਾਈਮ ਚੱਪਲ ਤੇ ਸੈਂਡਲ ਚਾਹੀਦੀ ਹੈ। ਡੇਢ ਲੱਖ ਦੀ ਚੱਪਲ ਸੈਂਡਲ ਐਡ ਕੀਤੀ ਹੈ। ਤੇ ਮੈਂ ਤੁਹਾਡੇ ਚੈਨਲ ਰਾਹੀਂ ਇਹ ਵੀ ਬੇਨਤੀ ਕਰਦਾ, ਜਦੋਂ ਪੂਰਾ ਪਾਣੀ ਸੁੱਕ ਜੂਗਾ, ਉੱਥੇ ਭਾਜੀ ਬੂਟ ਵੀ ਦੇ ਕੇ ਆਵਾਂਗੇ ਇੰਨੇ ਹੀ। ਦੇਖੋ, ਆਪਾਂ ਇਹ ਨਹੀਂ ਗੱਲ ਕਹਿੰਦੇ, ਇਸ ਟਾਈਮ ਪੰਜਾਬ ਨਾਲ ਖੜਨ ਦੀ ਲੋੜ ਹੈ, ਲੋਕਾਂ ਦੇ ਘਰਾਂ ਦੇ ਘਰ ਤਬਾਹ ਹੋ ਗਏ। ਮੈਂ ਇੱਕ ਨਾ ਅ, ਪਿੱਛੇ ਵੀਡੀਓ ਪਾਈ, ਵੀਡੀਓ ਦੇ ਵਿੱਚ ਕਹਿਤਾ ਵੀ ਇਹ ਮੈਂ ਜਦੋਂ ਜੇਲ੍ਹ ਦੇ ਵਿੱਚ ਵੀ ਸੀ, ਤੇ ਉੱਥੇ ਮੈਂ ਐਲ ਸੀ ਡੀ ਦੇ ਉੱਤੇ ਦੇਖਦਾ ਸੀ ਵੀ ਯਾਰ ਪੰਜਾਬ 'ਚ ਹੜ੍ਹ ਆ ਗਏ, ਵੀ ਚਿੰਤਤ ਸੀ।
ਹਾਂ।
ਇੱਕ ਬੰਦੇ ਨੇ ਬੜਾ ਵਾਹਿਯਾਤ ਕਮੈਂਟ ਕੀਤਾ, ਕਹਿੰਦਾ ਜੇਲ੍ਹ 'ਚ ਤੇਰੇ ਪਿਓ ਨੇ ਐਲ ਸੀ ਡੀ ਲਵਾਈ ਹੈ। ਵੀਰੇ, ਮੇਰੇ ਪਿਓ ਨੇ ਨਹੀਂ, ਤੁਹਾਡੇ ਪਿਓ ਪ੍ਰਸ਼ਾਸਨ ਨੇ ਜੇਲ੍ਹਾਂ ਦੇ ਵਿੱਚ, ਬੈਰਕਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਐਲ ਸੀ ਡੀਆਂ ਲੱਗੀਆਂ ਹੋਈਆਂ।
ਹੂੰ।
ਬਹੁਤ ਜੇਲ੍ਹਾਂ ਦੇ ਅੰਦਰ ਕਾਫੀ ਅੱਗੇ ਨਾਲੋਂ ਸੁਧਾਰ ਹੋਇਆ। ਮੈਂ ਨਹੀਂ ਕਹਿੰਦਾ ਜੇਲ੍ਹਾਂ 'ਚ ਜੇ ਮਾੜੇ ਬੰਦੇ, ਚੰਗੇ ਬੰਦੇ ਵੀ ਹੈਗੇ, ਕੁਝ ਕੁ ਪੋਲੀਟੀਸ਼ੀਅਨ ਵੀ ਹੈਗੇ, ਕੁਝ ਨਜਾਇਜ਼ ਵੀ ਹੈਗੇ ਆ।
ਬਿਲਕੁਲ।
ਸਾਰੇ ਸੌ ਪਰਸੈਂਟ ਜੇਲ੍ਹਾਂ ਦੇ ਵਿੱਚ ਜਾਇਜ਼ ਬੰਦੇ ਨਹੀਂ ਬੰਦ ਹੈਗੇ। ਸੋ ਮੈਂ ਵੀ ਬੇਨਤੀ ਕਰਦਾ ਤੁਹਾਡੇ ਚੈਨਲ ਰਾਹੀਂ, ਜੇ ਮੈਂ ਇੱਕ ਛੋਟਾ ਜਿਹਾ ਵਿਅਕਤੀ, ਤੁਸੀਂ ਮੇਰੇ ਤੇ ਕਿੰਨੇ ਪਿਛਲੇ ਦਿਨੀ ਗੰਭੀਰ ਇਲਜ਼ਾਮ ਲਾਏ, ਮੈਂ ਤੁਹਾਨੂੰ ਜਵਾਬ ਨਹੀਂ ਦੇ ਰਿਹਾ।
ਬਿਲਕੁਲ।
ਭਾਵੇਂ ਉਹ ਮਿਸਟਰ ਫਲੋਰਾ, ਭਾਵੇਂ ਉਹ ਮਿਸਟਰ ਕਾਲਾ ਛੜਾ, ਭਾਵੇਂ ਉਹ ਮਿਸਟਰ A B C D, ਹੋਰ ਵੀ ਉਹ ਗੁੱਗਾ ਐਡਵੋਕੇਟ ਜਿਹੜਾ ਨਸ਼ਾ ਕਰਦਾ, ਜਿਹਨੂੰ ਨੀਰਜ ਵੀਰ ਨੇ ਪਲਟਵਾਰ ਤੇ ਤਮੰਚੇ ਛੱਡੇ।
ਹੂੰ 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 ਬਿਲਕੁਲ। ਹੂੰ, ਸੇਵਾ ਵੀ ਕੀਤੀ ਹੈ।
ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਤੁਸੀਂ ਆਓ ਯਾਰ, ਤੁਸੀਂ ਕਿਉਂ ਨਹੀਂ ਕਰਦੇ ਪਏ ਸੇਵਾ ਪੰਜ ਪੰਜ ਲੱਖ ਦੀ?
ਹੂੰ।
ਫਿਰ ਤੁਸੀਂ ਪ੍ਰਿੰਕਲ ਨੂੰ ਬੋਲਣ ਤੇ ਮਜਬੂਰ ਕਰਦੇ ਹੋ ਵੀ ਕਾਲੇ ਛੜੇ ਵਰਗੇ ਬੰਦੇ ਤੁਸੀਂ ਤਿੰਨ ਤਿੰਨ ਸੌ ਰੁਪਏ ਦਿਹਾੜੀ ਤੇ ਲਿਆਏ ਸੀ।
ਹੂੰ।
ਸੋ ਉੱਥੇ ਇੰਨਾ ਇਕੱਠ ਕੀਤਾ ਹੋਇਆ ਸੀਗਾ ਤੁਸੀਂ, ਜੋ ਮੈਂ ਤੁਹਾਡੇ ਤੋਂ ਮਾਫੀ ਮੰਗ ਲੈਂਦਾ, ਬਿਨਾਂ ਗਲਤੀ, ਮੇਰੀ ਕੋਈ ਗਲਤੀ ਨਹੀਂ ਹੈ, ਮੈਂ ਤੁਹਾਡੇ ਤੋਂ ਮਾਫੀ ਮੰਗ ਲੈਂਦਾ।
ਹਾਂ।
ਮਾਫੀ ਤਾਂ ਮੰਗਦਾ ਵੀ ਹੁਣ ਤੁਹਾਡੀ ਲੋੜ ਹੈ, ਆਓ ਪੰਜਾਬ ਨਾਲ ਖੜੋ, ਸਾਰੇ ਸੇਵਾ ਕਰੋ। ਉਹ ਕਿੱਥੇ ਆ ਜਾਪਾਨੀ, ਕਿਉਂ ਨਹੀਂ ਲੱਭਦਾ? ਆਓ ਨਾ, ਪੰਜਾਬ ਨੂੰ ਲੋੜ ਹੈ
ਹੂੰ। ਵੀਰੇ, ਜਾਪਾਨੀ ਦੀ ਇੱਕ ਵੀਡੀਓ, ਹਨੀ ਸੇਠੀ ਦੀ ਇੱਕ ਵੀਡੀਓ ਸਾਹਮਣੇ ਆਈ ਹੈ ਵੀ ਜਿੱਥੇ ਉਹ ਇੱਕ ਜਿੱਥੇ ਸਾਰਾ ਜਿੱਥੇ ਜੱਥਾ ਖੜਾ ਹੋ ਕੇ ਅਰਦਾਸ ਕਰਦਾ ਪਿਆ, ਉੱਥੇ ਉਹ ਇਸ਼ਾਰੇ ਕਰਦਾ ਪਿਆ ਵੀ ਇੱਧਰ ਆ ਜਾ, ਵੀਡੀਓ ਦੇ ਵਿੱਚ ਤੂੰ ਵੀ ਆ ਜਾ।
ਜੀ। ਭਾਜੀ, ਇਹ ਗੱਲ, ਇਹ ਆਪਣੀ ਗੱਲ ਕਰ ਰਹੇ ਹਾਂ ਅਸੀਂ, ਕਿਸੇ ਦੀ ਜਾ ਕੇ ਅਸੀਂ ਇੱਕ ਰੀਪੋਸਟ ਕਰਨੀ ਬਈ ਦਲਜੀਤ ਦੋਸਾਂਝ ਨੇ ਇੰਨੇ ਪਿੰਡ ਗੋਦ ਲੈ ਲਏ, ਫਲਾਣੇ ਨੇ ਇੰਨੇ ਘਰ, ਉਹ ਆਪਾਂ ਹਾਈਪ ਨਹੀਂ ਲੈਣੀ।
ਹੂੰ। ਹੂੰ। ਹੂੰ।
ਮੇਰੇ ਤੁਸੀਂ ਰੀਪੋਸਟ ਕੋਈ ਵੀ ਨਹੀਂ ਦੇਖੋਗੇ ਕੋਈ ਭਾਵੁਕ ਕਰਨ ਵਾਲੀ। ਜਿੱਦਾਂ ਮੈਂ ਤੁਹਾਨੂੰ ਗੱਲ ਦੱਸਦਾ, ਮੈਂ ਜ਼ਿੰਦਗੀ 'ਚ ਮੇਰੇ ਸੱਤ ਗੋਲੀਆਂ ਲੱਗੀਆਂ, ਮੇਰੇ ਪਰਚਾ ਦਰਜ ਹੋਇਆ, ਮੇਰੀ ਅਰੈਸਟ ਪਈ, ਮੈਂ ਜੇਲ੍ਹ ਗਿਆ, ਜੇਲ੍ਹ ਵਾਪਸ ਆਇਆ, ਮੈਂ ਇੱਕ ਅੱਥਰੂ ਨਹੀਂ ਕੱਢਿਆ।
ਹੂੰ।
ਮੈਂ ਮਰਦਾ। ਪਰ ਕੱਲ ਮੈਂ ਸੁਨੰਦਾ ਸ਼ਰਮਾ ਦੀ ਵੀਡੀਓ ਦੇਖ ਕੇ ਥੋੜਾ ਜਿਹਾ ਭਾਵੁਕ ਹੋ ਗਿਆ। ਥੋੜਾ ਜਿਹਾ ਆਪਾਂ ਇਨਸਾਨ ਆ, ਆਪਾਂ ਵੀ, ਸਾਡੇ ਸੀਨੇ 'ਚ ਵੀ ਦਿਲ ਆ।
ਬਿਲਕੁਲ ਬਿਲਕੁਲ ਬਿਲਕੁਲ।
ਜਦੋਂ ਮੈਂ ਛੋਟੇ ਇੱਕ ਕੁੜੀ ਨੂੰ ਰੋਂਦਿਆਂ ਦੇਖਿਆ, ਇੱਕ ਮੁੰਡੇ ਨੂੰ ਰੋਂਦਿਆਂ ਦੇਖਿਆ, ਕੁੜੀ ਕਹਿੰਦੀ ਮੈਂ ਆਪਣੇ ਭਰਾ ਨੂੰ ਨਹੀਂ ਮਿਲੀ। ਸੋ ਕੁਝ ਗੱਲਾਂ ਆਪਣੇ ਸੀਨੇ ਨੂੰ ਚੀਰਦੀਆਂ ਨੇ। ਸੋ ਸਾਡੀ ਤੁਹਾਨੂੰ ਬੇਨਤੀ ਹੈ, ਇਸ ਟਾਈਮ ਪੰਜਾਬ ਬਹੁਤ ਵੱਡੀ ਮੁਸੀਬਤ 'ਚ ਹੈ। ਘਰੇ ਬਹਿ ਕੇ ਮੋਬਾਈਲ ਤੇ ਦੇਖਣਾ ਤੁਹਾਨੂੰ ਛੋਟਾ ਲੱਗ ਰਿਹਾ। ਇਸ ਟਾਈਮ ਪੰਜਾਬ ਨੂੰ ਬਹੁਤ ਤੁਹਾਡੀ ਲੋੜ ਆ, ਤੁਸੀਂ ਆਪਣੇ ਘਰਾਂ ਦੇ ਵਿੱਚੋਂ ਨਿਕਲ ਕੇ, ਮੈਂ ਤੁਹਾਡੇ ਚੈਨਲ ਰਾਹੀਂ ਕਹਿੰਦਾ, ਕਿੱਥੇ ਆ ਉਹ ਮੱਖੀ, ਕਿੱਥੇ ਨੇ?
ਹੂੰ।
ਤੁਸੀਂ ਜਾ ਕੇ ਉੱਥੇ ਵੀਡੀਓ ਬਣਾ ਬਣਾ ਕੇ ਵਿਊ ਲੈ ਰਹੇ ਹੋ, ਤੁਸੀਂ ਕੀਤਾ ਕੀ ਹੈ ਦੱਸੋ? ਪੰਜਾਬ ਵਾਸਤੇ ਤੁਹਾਡੀ ਦੇਣ ਕੀ ਹੈ? ਮੈਂ ਤਾਂ ਕਿੰਨੀ ਦੇਰ ਦਾ ਕਹਿ ਰਿਹਾ ਵੀ ਇਹ ਬਲੈਕਮੇਲਰ ਬੰਦੇ ਨੇ, ਇਹ ਪੈਸਾ ਇਕੱਠਾ ਕਰਨਾ ਜਾਣਦੇ ਨੇ, ਬਸ ਇਹੀ ਕਰ ਸਕਦੇ ਨੇ। ਮੈਂ ਤਾਂ ਬਾਰ-ਬਾਰ ਬੇਨਤੀ ਕਰਦਾ, ਇੱਕ ਰੁਪਈਆ ਵੀ ਇਹ ਬੰਦੇ ਡੋਨੇਟ ਨਹੀਂ ਕਰ ਸਕਦੇ। ਉਲਟਾ ਇਹ ਜਿਨ੍ਹਾਂ ਦੀ ਵੀਡੀਓ ਵੀ ਬਣਦੇ ਨੇ, ਉਹਨਾਂ ਕੋਲੋਂ ਵੀ ਪੈਸੇ ਲੈਂਦੇ ਨੇ, ਪੇਡ ਪ੍ਰਮੋਸ਼ਨ ਕਰਦੇ ਨੇ।
ਅੱਛਾ, ਇਹ ਚੀਜ਼ ਵੀ ਚੱਲਦੀ ਹੈ।
ਮੇਰੇ ਚੈਨਲ ਦੇ ਉੱਤੇ ਮੈਂ ਹੁਣ ਵੈਬ ਟੀਵੀ ਇੱਕ ਨਵਾਂ ਬਣਾ ਰਿਹਾ, ਬਿਲਕੁਲ ਕਿਸੇ ਦੀ ਪ੍ਰਮੋਸ਼ਨ ਨਹੀਂ ਹੋਏਗੀ, ਹਮੇਸ਼ਾ ਸੱਚ ਦੀ ਉੱਤੇ ਵੀਡੀਓ ਪਿਆ ਕਰੇਗੀ।
ਕੀ ਬਾਤ।
ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਥੋੜਾ ਜਿਹਾ ਸੁਧਾਰ ਕਰਾਂਗੇ, ਕੁਝ ਸਾਡੇ 'ਚ ਵੀ ਕਮੀਆਂ ਹੋਣਗੀਆਂ। ਮੈਂ ਨਹੀਂ ਕਹਿੰਦਾ ਵੀ ਇਨਸਾਨ ਗਲਤੀਆਂ ਦਾ ਪੁਤਲਾ, ਪਰ ਜਿੱਥੇ ਜਿੱਥੇ ਸਾਡੀਆਂ ਕਮੀਆਂ ਹੋਣਗੀਆਂ ਉਹਨਾਂ ਨੂੰ ਠੀਕ ਕੀਤਾ ਜਾਏਗਾ। ਇਸ ਟਾਈਮ ਪੰਜਾਬ ਨਾਲ ਖੜਨ ਦੀ ਲੋੜ ਹੈ। ਆਓ ਆਪਣੇ ਘਰਾਂ ਦੇ ਵਿੱਚੋਂ ਨਿਕਲੋ, ਕੋਈ ਵੀ ਹੈ ਭਾਵੇਂ A B C D, ਆਪਣੇ ਘਰਾਂ ਦੇ ਵਿੱਚੋਂ ਨਿਕਲੋ। ਇਸ ਟਾਈਮ ਕੱਛੂ ਕੁੰਬੇ ਵੀਡੀਓ ਪਾਉਣ ਦਾ ਇਹ ਮੈਟਰ ਨਹੀਂ ਹੈਗਾ ਵੀ ਤੂੰ ਆਪਣੀ ਭਰਜਾਈ ਨਾਲ ਨੱਚ ਰਿਹਾ। ਇਸ ਟਾਈਮ ਮੈਟਰ ਹੈਗਾ ਪੰਜਾਬ ਤਾਂ ਡੁੱਬਿਆ ਪਿਆ, ਤੂੰ ਠੁਮਕੇ ਲਾਉਂਦਾ ਪਿਆ।
ਤੈਨੂੰ ਠੁਮਕੇ ਲਾਉਣ ਦੀ ਇਸ ਟਾਈਮ ਲੋੜ ਨਹੀਂ ਹੈਗੀ, ਪੰਜਾਬ ਡੁੱਬਿਆ ਪਿਆ, ਤੂੰ ਆ ਪੰਜਾਬ ਨਾਲ ਖੜ।
ਹੂੰ
ਇਹੋ ਜਿਹੀਆਂ ਰੀਪੋਸਟਾਂ ਨਾ ਕਰੋ। ਇਸ ਟਾਈਮ ਪੰਜਾਬ ਨੂੰ ਬਹੁਤ ਲੋੜ ਆ, ਬਹੁਤ ਬੁਰੇ ਹਾਲਾਤਾਂ ਦੇ ਵਿੱਚੋਂ ਪੰਜਾਬ ਨਿਕਲ ਰਿਹਾ।
ਬਿਲਕੁਲ, ਜਿਸ ਸਮੇਂ ਆਹ- ਆਹ- ਅਸੀਂ ਹਮੇਸ਼ਾ ਦੇਖਦੇ ਹਾਂ ਵੀ ਜਿਹੜਾ ਪ੍ਰਿੰਕਲ ਹੈ ਵਿਵਾਦਾਂ 'ਚ ਘਿਰਿਆ ਹੋਇਆ ਨਜ਼ਰ ਆਉਂਦਾ, ਕਦੇ ਕੋਈ ਟਿੱਪਣੀ ਕਰਦਾ ਤੇ ਕਦੇ ਕੋਈ ਟਿੱਪਣੀ ਕਰਦਾ, ਪਰ ਇਸ ਸਮੇਂ ਜਦੋਂ ਪੰਜਾਬ ਨੂੰ ਲੋੜ ਹੈ, ਪੰਜਾਬ ਵਾਸਤੇ ਖੜ ਰਹੇ ਹੋ, ਤੇ ਉਸ ਸਮੇਂ ਉਹ ਜਿਹੜੇ ਨੇ ਟੌਂਟਿੰਗ ਕਰਨ ਵਾਲੇ ਉਹ ਕਿੱਥੇ ਨੇ?
ਭਾਜੀ ਮੈਂ ਕਹਿੰਦਾ ਮੈਨੂੰ ਵੇਖ ਕੇ ਹੀ ਆ ਜਾਣ, ਮੈਂ ਤਾਂ ਜਵਾਬ ਹੀ ਨਹੀਂ ਦਿੱਤਾ। ਮੈਂ ਆ ਕੇ ਕਿਹਾ, ਭਾਈ ਸਾਹਿਬ ਆ ਗਏ, ਇਹਨਾਂ ਨੇ ਕੀਤੀ ਸੀ ਇੰਟਰਵਿਊ, ਮੈਂ ਤਾਂ ਇਹੀ ਕਿਹਾ, ਮੈਂ ਕਿਹਾ ਮੈਂ ਉਹਨਾਂ ਨੂੰ ਜਵਾਬ ਨਹੀਂ ਦੇਣਾ। ਵੱਡੇ ਬਾਈ ਨੇ ਪੰਜ ਲੱਖ ਦਾ ਐਲਾਨ ਕੀਤਾ, ਤਿੰਨ ਚਾਰ ਲੱਖ ਦਾ ਹੋਰ ਅਸੀਂ ਵੀ ਤਿਲ ਫੁਰ ਨਾਲ ਜੋੜ ਲਿਆ।
ਹੂੰ
ਜੇ ਇੱਕ ਇੱਕ ਬੰਦਾ ਜਿਹਨੂੰ ਤੁਸੀਂ ਇੰਨਾ ਮਾੜਾ ਬੰਦਾ ਬਣਾਤਾ ਸਮਾਜ ਅੱਗੇ, ਇੱਕ ਇੰਨਾ ਮਾੜਾ ਬੰਦਾ ਨੌ ਲੱਖ ਦਾ ਰਾਸ਼ਨ ਇਕੱਠਾ ਕਰਕੇ ਲੈ ਕੇ ਜਾ ਰਿਹਾ, ਤੁਸੀਂ ਤਾਂ ਚੰਗੇ ਹੀ ਬਹੁਤ ਬਣੇ ਸੀਗੇ ਟੀਵੀ ਅੱਗੇ, ਤੇ ਤੁਸੀਂ ਚੰਗੇ ਦਾ ਸਮਾਂ ਤੁਸੀਂ ਅਠਾਰਾਂ ਅਠਾਰਾਂ ਲੱਖ ਦਾ ਇਕੱਠਾ ਕਰੋਗੇ ਇਕੱਲਾ ਇਕੱਲਾ ਬੰਦਾ।
ਹੂੰ
ਆਓ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਿਕਲੋ, ਤੁਸੀਂ ਡੋਨੇਸ਼ਨ ਕਰੋ, ਪੰਜਾਬ ਨੂੰ ਲੋੜ ਹੈ ਸੱਚੀ ਦੇ ਵਿੱਚ।
ਬਿਲਕੁਲ।
ਜੇ ਪੰਜਾਬ ਲਈ ਸਾਨੂੰ ਕਿਸੇ ਅੱਗੇ ਹੱਥ ਵੀ ਅੱਡਣਾ ਪਿਆ, ਅਸੀਂ ਉਹ ਵੀ ਅੱਡਾਂਗੇ।
ਹੂੰ ਜਿਹੜੀ ਗੱਲ ਆਪਾਂ ਪਿਛਲੇ ਸਮੇਂ ਕੁਝ ਕਰ ਰਹੇ ਸੀਗੇ ਆਫ ਕੈਮਰਾ ਕਿ ਅ, ਜਿਹੜੇ ਡਰਾਮੇ ਕਰਦੇ ਨੇ ਜਾਂ ਕਹਿ ਰਹੇ ਕਮੈਂਟਾਂ 'ਚ ਕਹਿ ਰਹੇ ਸੀ ਵੀ ਸਿਰਫ ਡਰਾਮਾ ਹੈ, ਅਸਲ ਦੇ ਵਿੱਚ ਕੁਝ ਨਹੀਂ ਹੋਣਾ, ਉਹਨਾਂ ਨੂੰ ਕੀ?
ਭਾਜੀ ਪੰਜਾਬ ਡੁੱਬਿਆ ਪਿਆ, ਥੋੜੇ ਦਿਨ ਹੋ ਗਏ।
ਹੂੰ
ਤੁਸੀਂ ਦੱਸੋ ਮੇਰੀ ਕੋਈ ਕਾਰੋਬਾਰ ਦੀ ਵੀਡੀਓ ਆਈ?
ਬਿਲਕੁਲ।
ਕੋਈ ਵੀਡੀਓ ਨਹੀਂ ਮੈਂ ਪਾ ਰਿਹਾ ਇਸ ਟਾਈਮ।
ਹੂੰ
ਮਾਈਂਡ ਜਿਹੜਾ ਇਹ ਮੂਰਖ ਪ੍ਰਾਣੀ ਆਪਣੇ ਕਾਰੋਬਾਰ ਦੀ ਵੀਡੀਓ ਪਾਈ ਜਾਂਦੇ ਨੇ, ਉਹ ਜਿਹੜੇ ਨਕਲੀ ਬੂਟ ਚਾਰ ਚਾਰ ਸੌ ਦੇ ਉਹਨਾਂ ਨੂੰ ਹਜ਼ਾਰ ਹਜ਼ਾਰ ਦਾ ਵੇਚੀ ਜਾਂਦੇ ਆ। ਲੋੜ ਨਹੀਂ ਹੈਗੀ ਇਸ ਟਾਈਮ, ਡੋਨੇਸ਼ਨ ਦੀ ਲੋੜ ਹੈ। ਮੈਂ ਕਹਿ ਰਿਹਾ ਪੰਜਾਬ ਨਾਲ ਖੜਨ ਦੀ ਲੋੜ ਹੈ। ਕੁਛ ਨਹੀਂ ਹੁੰਦਾ ਜੇ ਆਪਾਂ ਹਫਤਾ ਦੁਕਾਨਦਾਰੀ ਨਹੀਂ ਕਰਾਂਗੇ, ਮਰ ਚੱਲੇ ਆ ਯਾਰ, ਮਰ ਚੱਲੇ ਆ ਆਪਾਂ, ਕੋਈ ਤੁਹਾਡਾ ਸਾਹ ਰੁਕ ਗਿਆ?
ਹੂੰ ਬਿਲਕੁਲ। ਹੂੰ
ਇੱਕ ਕੀ ਹਫਤਾ ਦਸ ਦਿਨ ਦੀ ਗੱਲ ਹੈ, ਜਦੋਂ ਸੋਕਾ ਆ ਜਾਏਗਾ ਉਦੋਂ ਵੀ ਆਪਾਂ ਹੋਰ ਵੀ ਮਦਦ ਕਰਨੀ ਹੈ। ਜਿੱਦਾਂ ਹੁਣ ਚੱਪਲ ਸੈਂਡਲ ਦਾ ਅਰੇਂਜ ਕੀਤਾ, ਜਦੋਂ ਪਾਣੀ ਸੁੱਕ ਜਾਏਗਾ ਬੂਟਾਂ ਦਾ ਅਰੇਂਜ ਵੀ ਕਰਾਂਗੇ। ਪੰਜਾਬ ਨੂੰ ਹੱਲੇ ਹੱਲੇ ਭਾਜੀ ਇਹ ਨਹੀਂ ਮੁੱਕਿਆ, ਹੱਲੇ ਜਦੋਂ ਪਾਣੀ ਸੁੱਕੇਗਾ ਹੋਰ ਬੜੀਆਂ ਵਸਤੂਆਂ ਦੀ ਲੋੜ ਪੈਣੀ ਹੈ।
ਬਿਲਕੁਲ,
ਹੱਲੇ ਮੈਂ ਪਰਮਾਤਮਾ ਸੁੱਖ ਰੱਖੇ, ਜਦੋਂ ਪਾਣੀ ਸੁੱਕਣਾ ਉਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਆਉਣੀਆਂ, ਖਾਂਸੀ, ਜ਼ੁਕਾਮ, ਰੇਸ਼ਾ, ਉਹਦੇ ਕਰਕੇ ਮੈਡੀਸਨ ਦਾ ਪ੍ਰਬੰਧ ਕਰ ਰਹੇ ਹਾਂ।
ਬਿਮਾਰੀਆਂ ਵੀ ਆਉਣਗੀਆਂ। ਹੂੰ
ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਪਾਣੀ ਦੀ ਲੋੜ ਹੈ ਖਾਸ ਕਰਕੇ, ਪਾਣੀ ਜਿੰਨਾ ਪਾਣੀ ਵੱਧ ਤੋਂ ਵੱਧ ਪਹੁੰਚਾ ਸਕਦੇ ਹਾਂ ਪਾਣੀ ਜ਼ਰੂਰ ਪਹੁੰਚਾਈਏ।
ਬਿਲਕੁਲ। ਤਲਵਿੰਦਰ ਵੀਰੇ ਵੀ ਸਾਡੇ ਨਾਲ ਮੌਜੂਦ ਹੈ ਇਸ ਸਮੇਂ, ਪਹੁੰਚ ਚੁੱਕੇ ਦੁਕਾਨ ਦੇ ਉੱਤੇ। ਬਾਈ ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਸੇਵਾ ਕਰਨ ਜਾ ਰਹੇ ਹੋ ਪੰਜ ਲੱਖ, ਜਿੱਥੇ ਪੰਜਾਬ ਨੂੰ ਇੰਨੀ ਜ਼ਿਆਦਾ ਲੋੜ ਹੈ ਇਸ ਸਮੇਂ, ਜਿਹੜੇ ਹੜ੍ਹ ਪੀੜਿਤ ਇਲਾਕੇ ਨੇ, ਤਾਂ ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਮੈਂ ਇਹ ਸੋਚ ਕੇ ਬੈਠਾ ਸੀਗਾ ਕਿ ਅਸੀਂ ਪੰਜ ਲੱਖ ਦੇ ਸਿਰਫ ਕੱਪੜੇ ਦੇ ਕੇ ਆਣੇ ਆ, ਪਰ ਵੀਡੀਓ ਦੇਖਣ ਤੋਂ ਬਾਅਦ ਕਈ ਭਰਾਵਾਂ ਦੀ ਕੋਲ ਆਏ, ਮੈਸੇਜਿਸ ਆਏ, ਤੇ ਇਹਦੇ ਨਾਲ ਹੀ ਕਹਿ ਲਓ ਮੈਡੀਸਿਨਸ ਵੀ ਇਕੱਠੀਆਂ ਹੋ ਗਈਆਂ ਨੇ, ਤੇ ਪਾਣੀ ਵੀ ਇਕੱਠਾ ਹੋ ਗਿਆ, ਰਾਸ਼ਨ ਵੀ ਇਕੱਠਾ ਹੋ ਗਿਆ, ਤੇ ਹੋਰ ਖਾਣ ਪੀਣ ਦੀਆਂ ਚੀਜ਼ਾਂ ਵੀ ਇਕੱਠੀਆਂ ਹੋ ਗਈਆਂ ਨੇ, ਕਿ ਇਕੱਲੇ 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 ਕੱਪੜੇ ਨਹੀਂ, ਹੋਰ ਵੀ ਬੜਾ ਕੁਝ ਬਹੁਤ ਸਮਾਨ ਹੈ ਜੋ ਉੱਥੇ ਨੀਡੀ ਸਮਾਨ ਹੈਗਾ ਵਾ, ਜੋ ਇਸ ਟਾਈਮ ਉੱਥੇ ਹੜ੍ਹ ਪੀੜਤਾਂ ਨੂੰ ਨੀਡ ਹੈ ਸਮਾਨ, ਉਹ ਸਾਰਾ ਇਕੱਠਾ ਹੋ ਗਿਆ ਵਾ।
ਹੂੰ ਹੂੰ ਹੂੰ
ਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਜਿਹੜੇ ਆਪਣੇ ਭਰਾਵਾਂ ਦਾ, ਜਿਹੜੇ ਇੰਨਾ ਸਪੋਰਟ ਕਰ ਰਹੇ ਆ। ਹੁਣ ਵੀ ਮੈਂ ਤੁਹਾਡੇ ਨਾਲ ਖੜਾ ਸੀ ਤੇ ਇੱਕ ਮਿੰਟ ਪਹਿਲਾਂ ਕਿਸੇ ਦੀ ਕਾਲ ਆਈ ਕਿ ਅਸੀਂ ਵੀ ਥੋੜ੍ਹੀ ਸੇਵਾ ਕਰਨਾ ਚਾਹੁੰਦੇ ਹਾਂ। ਮੈਂ ਕਿਹਾ ਵੀਰੇ ਇੱਕ ਵਾਰੀ ਜਾ ਕੇ ਉੱਥੇ ਜਾਇਜ਼ਾ ਲੈ ਲਈਏ, ਦੇਖ ਲਈਏ ਕਿ ਕਿੱਥੇ ਤੱਕ, ਕਿਉਂਕਿ ਇੱਕ ਚੀਜ਼ ਇਹ ਸੁਣਨ ਨੂੰ ਮਿਲ ਰਹੀ ਹੈ ਕਿ ਕੁਝ ਇਲਾਕਿਆਂ ਦੇ ਵਿੱਚ ਹਜੇ ਤੱਕ ਹੜ੍ਹ ਪੀੜਤਾਂ ਦੀ ਮਦਦ ਕਰਨ ਲਈ ਕੁਝ ਲੋਕ ਨਹੀਂ ਪਹੁੰਚ ਪਾਏ।
ਹੂੰ ਹੂੰ ਬਿਲਕੁਲ। ਹੂੰ
ਸੋ ਅਸੀਂ ਆਪਣੀਆਂ ਟੀਮਾਂ ਦਾ ਧਿਆਨ ਹੀ ਉੱਧਰ ਪਹੁੰਚਾ ਰਹੇ ਹਾਂ ਕਿ ਜਿੱਥੇ ਹਜੇ ਤੱਕ ਕੋਈ ਸੇਵਾ ਨਹੀਂ ਸ਼ੁਰੂ ਹੋਈ, ਅਸੀਂ ਉੱਥੇ ਜਾ ਕੇ ਸੇਵਾ ਕਰੀਏ।
ਹੂੰ ਤੇ ਹੁਣ ਅ, ਕਿਹੜੇ ਇਲਾਕੇ ਵਿੱਚ ਜਾਣ ਦੀ ਜਿਹੜੀ ਕੀ ਹੈ ਇਸ ਸਮੇਂ ਪਲੈਨਿੰਗ ਚੱਲਦੀ ਪਈ ਹੈ, ਕਿਹੜੇ ਇਲਾਕੇ 'ਚ ਚੱਲੇ ਹੋ ਮਤਲਬ?
ਭਾਜੀ ਜੋ ਸੁਣਦੇ ਪਏ ਸੀਗੇ ਉਹਦੇ ਅਕੋਰਡਿੰਗ ਮੀਡੀਆ ਦਾ ਵੀ ਧਿਆਨ ਦੇਖਦੇ ਪਏ ਹਾਂ, ਵੀਡੀਓਜ਼ ਵੱਲ ਪੂਰਾ ਧਿਆਨ ਦੇ ਰਹੇ ਹਾਂ। ਉਹਦੇ ਅਕੋਰਡਿੰਗ ਸਾਨੂੰ ਲੱਗਾ ਕਿ ਹੁਣ ਫਾਜ਼ਿਲਕਾ ਤੇ ਫਿਰੋਜ਼ਪੁਰ ਵਾਲੀ ਸਾਈਡ ਜਾਣਾ ਚਾਹੀਦਾ ਵਾ ਤੇ ਅੱਜ ਦਾ ਦਿਨ ਅਸੀਂ ਫਾਜ਼ਿਲਕਾ ਤੇ ਫਿਰੋਜ਼ਪੁਰ ਵਾਲੀ ਸਾਈਡ ਨਿਕਲ ਰਹੇ ਹਾਂ ਤੇ ਉੱਥੇ ਸੇਵਾ ਕਰ ਰਹੇ ਹਾਂ।
ਹੂੰ
ਮੈਂ ਤਾਂ ਸਿਰਫ ਇੱਕ ਰਿਕੁਐਸਟ ਕਰਾਂਗਾ ਕਿ ਵੀਡੀਓ ਦੇਣ ਦਾ ਜਾਂ ਇਸ ਚੈਨਲ ਦੇ ਉੱਤੇ ਵੀਡੀਓਜ਼ ਪਾਉਣ ਦਾ ਮਤਲਬ ਸਿਰਫ ਇੰਨਾ ਹੈ ਕਿ ਜਿਹੜੇ ਭਰਾ ਘਰ ਦੇ ਵਿੱਚ ਬੈਠੇ ਨੇ, ਸੇਵਾ ਕਰਨ ਜ਼ਰੂਰ ਪਹੁੰਚੋ, ਭਾਵੇਂ ਇੱਕ ਦਿਨ ਵੀ ਆਪਣੀ ਸੇਵਾ ਦਾ ਲਗਾਓ। ਤੁਹਾਨੂੰ ਉੱਥੇ ਗਰਾਊਂਡ ਲੈਵਲ ਤੇ ਪਤਾ ਲੱਗੇਗਾ ਕਿ ਕੀ ਪ੍ਰੋਬਲਮਸ ਆਈਆਂ ਨੇ ਲੋਕਾਂ ਨੂੰ ਤੇ ਉੱਥੇ ਕਿਸ ਤਰੀਕੇ ਆਪਾਂ ਉਹਨਾਂ ਦੀ ਹੈਲਪ ਕਰ ਸਕਦੇ ਹਾਂ।
ਬਿਲਕੁਲ, ਤਾਂ ਜਿਸ ਤਰੀਕੇ ਨਾਲ ਅਸੀਂ ਗੱਲ ਕੀਤੀ ਵੀ ਲੋਕ ਲਗਾਤਾਰ ਜੁੜਦੇ ਪਏ ਨੇ, ਅਸੀਂ ਹੁਣੇ ਦੇਖਿਆ ਵੀ ਇੱਕ ਵਿਅਕਤੀ ਜਿਹੜਾ ਪੰਜ ਹਜ਼ਾਰ ਬੂਟ ਵੀ ਕਹਿੰਦਾ ਸੀ ਮੈਂ ਡੋਨੇਟ ਕਰਨੇ ਨੇ।
ਹਾਂਜੀ ਹਾਂਜੀ ਹੁਣੇ ਸੰਗਤ ਦੇਖੋ, ਮੈਂ ਤੁਹਾਨੂੰ ਦੱਸਿਆ ਕਿ ਜਦੋਂ ਪਤਾ ਲੱਗਦਾ ਨਾ ਆਪਾਂ ਕਿਸੇ ਨੂੰ ਕਹਿੰਦੇ
ਹੂੰ
ਇਹਦਾ ਪੰਜ ਹਜ਼ਾਰ ਬੂਟ ਵਾਲੇ ਗੱਲ ਦਾ ਭਾਜੀ ਮੈਂ ਜਵਾਬ ਦੇਣਾ ਚਾਹੁੰਦਾ,
don't ਜੱਜ a book by its cover, ਕਿ ਮੈਂ ਹੁਣ ਜੀ ਸੱਜਣ ਜਿਹੜੇ ਸੱਜਣ ਆਏ ਸੀ ਹੁਣੇ, ਉਹ ਇਕੱਲੇ ਜੁੱਤੇ ਨਹੀਂ ਗਏ, ਉਹਨਾਂ ਨੇ ਕਿਹਾ ਪੰਜ ਹਜ਼ਾਰ ਜੋੜੇ ਜੁੱਤੇ
ਆ ਗਿਆ, ਆ ਗਿਆ ਵੀਰੇ।
ਜੈਕਟ ਵੀ ਚਾਹੀਦੀ।
ਹੂੰ
ਤੇ ਪੰਜ ਹਜ਼ਾਰ ਪੀਸ ਸਾਨੂੰ ਜੈਕਟ ਦਾ ਚਾਹੀਦਾ ਹੈਗਾ ਵਾ ਕਿ ਸੇਵਾ ਕਰਨੀ ਹੈ। ਮੈਂ ਕਿਹਾ ਬ੍ਰਦਰ, ਹਜੇ ਫਿਲਹਾਲ ਉੱਥੇ ਜਿਹੜੀਆਂ ਰਿਕੁਆਇਰਮੈਂਟਸ ਨੇ ਨਾ, ਪਹਿਲਾਂ ਉਹਨਾਂ ਰਿਕੁਆਇਰਮੈਂਟਸ ਨੂੰ ਸਮਝ ਲੈਂਦੇ ਹਾਂ, ਉਹਦੇ ਅਕੋਰਡਿੰਗ ਇਹਦੇ ਤੇ ਪ੍ਰੋਸੈਸ ਕਰਾਂਗੇ।
ਹੂੰ ਹੂੰ
ਤੇ ਹੁਣ ਜੇ ਸੇਵਾ ਸ਼ੁਰੂ ਕੀਤੀ ਹੈ, ਮਹਾਰਾਜ ਨੇ ਸ਼ੁਰੂ ਕਰਵਾਈ ਹੈ ਤੇ ਚੱਲਦੀ ਹੀ ਰਹੇਗੀ ਜੀ।
ਚੱਲਦੀ ਰਹੇਗੀ। ਕੀ ਕਹਿ ਰਹੇ ਸੀ ਵੀਰੇ ਤੁਸੀਂ, ਕਿਸ ਕਹਿ ਰਹੇ?
ਭਾਜੀ ਮੈਂ ਤੁਹਾਨੂੰ ਕਹਿ ਰਿਹਾ ਸੀ ਵੀ ਭਾਈ ਸਾਹਿਬ ਆਏ, ਕਹਿੰਦੇ ਪੰਜ ਹਜ਼ਾਰ ਬੂਟ ਚਾਹੀਦਾ।
ਹੂੰ
ਮੈਂ ਕੋਈ ਲੁਧਿਆਣੇ ਨਹੀਂ, ਕੋਈ ਕਿਤੇ ਨਹੀਂ, ਕਿਸੇ ਡੀਲਰ ਨੂੰ ਨਹੀਂ, ਮੈਂ ਫੈਕਟਰੀ 'ਚ ਫੋਨ ਮਾਰਿਆ ਦਿੱਲੀ, ਭਾਜੀ ਪੰਜ ਹਜ਼ਾਰ ਬੂਟ ਚਾਹੀਦਾ, ਕੀ ਰੇਟ ਲੱਗੂਗਾ?
ਹੂੰ
ਜੋ ਰੇਟ ਮੈਸੇਜ WhatsApp ਦੇ ਉੱਤੇ ਆਇਆ ਉਹਨਾਂ ਦੇ ਸਾਹਮਣੇ ਰੱਖਤਾ, ਭਾਜੀ ਆਹ ਰੇਟ ਹੈ, ਭਾਵੇਂ ਮੈਨੂੰ ਕੋਲੋਂ ਪਾਣੇ ਪੈ ਜਾਣ।
ਬਿਲਕੁਲ।
ਇਸ ਟਾਈਮ ਮੈਂ ਕਹਿ ਰਿਹਾ ਪੰਜਾਬ ਨਾਲ ਖੜਨ ਦੀ ਲੋੜ ਆ, ਕਮਾਈ ਕਰਨ ਦੀ ਲੋੜ ਨਹੀਂ ਹੈਗੀ।
ਹੂੰ
ਗੁਰੂ ਮਹਾਰਾਜ ਨੇ ਬਹੁਤ ਕੁਝ ਦਿੱਤਾ ਆਪਾਂ ਨੂੰ, ਆਪਾਂ ਬਹੁਤ ਕੁਝ ਕੀਤਾ ਜ਼ਿੰਦਗੀ ਦੇ ਵਿੱਚ। ਮੈਂ ਕਹਿ ਰਿਹਾ ਪੰਜਾਬ ਨਾਲ ਖੜਨ ਦੀ ਲੋੜ ਹੈ। ਜੇ ਹਫਤਾ ਹਫਤਾ ਦਸ ਦਿਨ ਮਹੀਨਾ ਨਹੀਂ ਕਮਾਵਾਂਗੇ, ਕਿਤੇ ਸਾਡੀ ਜਾਨ ਨਿਕਲ ਚੱਲੀ ਹੈ।
ਹੂੰ ਬਿਲਕੁਲ ਜੀ।
ਸੋ ਮੈਂ ਇਹੀ ਬੇਨਤੀ ਕਰਦਾ ਆਪਣੇ ਘਰਾਂ ਦੇ ਜਿਨ੍ਹਾਂ ਦੇਖੋ ਜਿਨ੍ਹਾਂ ਦਾ ਇਨਕਮ ਦਾ ਸਾਧਨ ਹੈ ਨਹੀਂ, ਉਹ ਵੀ ਮਦਦ ਕਰ ਸਕਦੇ ਨੇ।
ਹੂੰ ਹੂੰ
ਕਿੱਦਾਂ ਕਰ ਸਕਦੇ ਨੇ? ਅਸੀਂ ਆਹ ਸਮਾਨ ਲੈ ਕੇ ਜਾ ਰਹੇ ਹਾਂ, ਸਾਡੇ ਨਾਲ ਆਓ, ਵੰਡਣ 'ਚ ਮਦਦ ਕਰੋ, ਤੁਸੀਂ ਆਪਣਾ ਹਿੱਸਾ ਪਾਓ।
ਸੱਦਾ ਦੇ ਰਹੇ ਹੋ ਮਤਲਬ?
ਹਾਂ, ਸੱਦਾ ਦੇ ਰਹੇ ਹਾਂ, ਬਿਲਕੁਲ ਸਾਡੇ ਨਾਲ ਆਓ।
ਹੂੰ ਹੂੰ
ਜੇ ਤੁਸੀਂ ਕਚਹਿਰੀਆਂ 'ਚ ਜਾ ਕੇ ਦੋ ਦੋ ਘੰਟੇ ਤਿੰਨ ਤਿੰਨ ਘੰਟੇ ਖੜ ਸਕਦੇ ਹੋ, ਕੰਧਾਂ 'ਚ ਵੱਜ ਸਕਦੇ ਹੋ, ਤੇ ਮਾਮਾ ਜਿੱਥੇ ਲੋੜ ਆ ਪੰਜਾਬ ਨੂੰ ਆਓ, ਖੜੋ। ਖੜਦੇ ਕਿਉਂ ਨਹੀਂ?
ਹੂੰ
ਹੁਣ ਤੁਸੀਂ ਘਰਾਂ 'ਚ ਨਹੀਂ ਨਿਕਲਦੇ। ਮੈਨੂੰ ਨਹੀਂ ਪਤਾ ਉਹ ਕਿਹੜੇ ਨਸ਼ੇੜੀ ਬੰਦੇ ਤਿੰਨ ਤਿੰਨ ਸੌ ਰੁਪਏ ਦਿਹਾੜੀ ਤੇ ਲਿਆਏ ਸੀ ਤੁਸੀਂ। ਮੈਂ ਤਾਂ ਕਹਿੰਦਾ ਪਿਆ ਆਣ ਨੂੰ, ਮੈਂ ਨਾਂ ਲੈ ਕੇ ਕਹਿੰਦਾ, ਉਹ ਕਾਲਾ ਛੜਾ ਵਰਗੇ ਬੰਦੇ ਉੱਥੇ ਆਏ ਹੋਏ ਸੀ।
ਹੂੰ
ਕਈ ਮਤਲਬ ਲੋਅਰ ਕੈਟਾਗਰੀ ਦੇ ਜਿਹੜੇ ਬੰਦੇ ਸੀਗੇ, ਉਹਨਾਂ ਨੇ ਉਹਦੀ ਇੰਟਰਵਿਊ ਵੀ ਕੀਤੀ ਤੇ ਉਹਦਾ ਪਹਿਰਾਵਾ ਦੇਖਣਾ ਸੀ, ਤੁਹਾਨੂੰ ਆਪ ਪਤਾ ਲੱਗ ਜਾਂਦਾ ਵੀ ਸਵੇਰੇ ਉੱਠਦਿਆਂ ਤਾਂ ਉਹ ਸਮਾਨ ਖਿੱਚਦੇ ਨੇ।
ਬਹੁਤ ਬਹੁਤ ਲੋਕ ਪਹੁੰਚੇ ਹੋਏ ਸੀ ਉੱਥੇ। ਹਾਂ। ਹੂੰ
ਸੋ ਮੈਂ ਇਹੀ ਬੇਨਤੀ ਕਰਦਾ ਵੀ ਪੰਜਾਬ ਨਾਲ ਖੜਨ ਦੀ ਲੋੜ ਹੈ।
ਹੂੰ ਬਾਈ, ਜਿੱਥੇ ਤੁਸੀਂ ਗੱਲ ਕੀਤੀ ਨਾ ਹੁਣੇ ਵੀ ਰੇਟ ਟੂ ਰੇਟ ਚੀਜ਼ ਦਵਾਈ ਆ, ਉਹ ਗੱਲ ਇੱਕ ਜਿਸ ਤਰੀਕੇ ਨਾਲ ਬੜੀ ਚੱਲਦੀ ਪਈ ਹੈ ਕਿ ਜਿੱਥੇ ਕੋਈ ਇਦਾਂ ਪੰਜਾਬ ਤੋਂ ਬਾਹਰ ਕਿਸੇ ਸੂਬੇ ਵਿੱਚ ਇਦਾਂ ਦੀ ਸਿਚੁਏਸ਼ਨ ਬਣਦੀ ਹੈ ਤਾਂ ਉੱਥੇ ਪਾਣੀ ਵੀ ਮਹਿੰਗਾ ਜਿਹੜਾ ਇੱਕ ਸੌ ਵੀਹ ਰੁਪਏ ਦੀ ਬੋਤਲ ਕਰ ਦਿੱਤੀ ਜਾਂਦੀ ਹੈ, ਪਰ ਤੁਸੀਂ ਹਾਂ ਹੂੰ
ਹਾਂ ਬਿਲਕੁਲ ਭਾਜੀ, ਮੈਂ ਮੈਂ ਇਹੋ ਜਿਹਾ ਬੰਦਾ ਨਹੀਂ ਹੈਗਾ ਕਿ ਮੈਂ ਆਪਣੇ ਵਪਾਰੀ ਦਾ ਨੰਬਰ ਹੀ ਨਾ ਸੈਂਡ ਕਰਾਂ।
ਹੂੰ
ਮੈਂ ਜਿਹੜੀ ਫੈਕਟਰੀਆਂ 'ਚੋਂ ਮਾਲ ਚੱਕਦਾ, ਮੈਂ ਫੇਸਬੁੱਕ ਦੇ ਆਉਣ ਵਾਲੇ ਦਿਨਾਂ 'ਚੋਂ ਨੰਬਰ ਹੀ ਪਾ ਦਾਂਗਾ। ਤੁਸੀਂ ਜਿਨ੍ਹਾਂ ਨੇ ਡੋਨੇਸ਼ਨ ਕਰਨੀ ਹੈ, ਸਿੱਧਾ ਦਿੱਲੀ ਦੀਆਂ ਜਿਹੜੀਆਂ ਵੱਡੀਆਂ ਫੈਕਟਰੀਆਂ ਉਹਨਾਂ ਵਿੱਚੋਂ ਸਿੱਧਾ ਤੁਸੀਂ ਰੇਟ ਮੈਨੂੰ ਪੁੱਛੋ, ਮੈਂ ਰੇਟ ਵੀ ਦੱਸਾਂਗਾ ਤੁਹਾਨੂੰ ਵੀ ਉਹ ਤੁਹਾਨੂੰ ਰੇਟ ਵੈਸੇ ਤਾਂ ਉਹ ਜਾਇਜ਼ ਲਾਉਂਦੇ ਨੇ।
ਹੂੰ
ਮੈਂ ਭਾਵੇਂ ਕਹਾਂ ਵੀ ਦਿੱਲੀ ਹੈ, ਪੰਜਾਬ ਹੈ, ਹਰਿਆਣਾ, ਕੋਈ ਵੀ ਭਾਈਚਾਰਾ, ਜਦੋਂ ਕਿੱਥੇ ਡੋਨੇਸ਼ਨ ਦੀ ਗੱਲ ਆਉਂਦੀ ਹੈ, ਅਸੀਂ ਸਾਰੇ ਇਨਸਾਨ ਆ, ਹਿਊਮਨ ਬੀਨ ਆ।
ਸਾਰੇ ਇਕੱਠੇ ਆ, ਬਿਲਕੁਲ।
ਤੇ ਬਸ ਇਹੀ ਬੇਨਤੀ ਕਰਨੀ ਹੈ ਵੀ ਤੁਸੀਂ ਵੱਧ ਤੋਂ ਵੱਧ ਬਸ ਡੋਨੇਸ਼ਨ ਕਰੋ, ਇਸ ਟਾਈਮ ਲੋੜ ਆ, ਸੱਚੀ ਦੇ ਵਿੱਚ ਲੋੜ ਆ। ਵੀਡੀਓ ਦੇਖਦੇ ਆ ਨਾ, ਰਾਤਾਂ ਨੂੰ ਨੀਂਦ ਨਹੀਂ ਪੈਂਦੀ।
ਬਿਲਕੁਲ, ਜੋ ਹਾਲਾਤ ਨੇ ਇਸ ਸਮੇਂ ਪੰਜਾਬ ਦੇ।
ਕੱਲ ਮੈਂ ਚਾਰ ਸਾਢੇ ਚਾਰ ਵਜੇ ਸੁੱਤਾ। ਮੈਂ ਕ- ਬਹੁਤ ਘੱਟ ਵੀਡੀਓ ਸ਼ੇਅਰ ਕਰਦਾ। ਜਦੋਂ ਸੁਨੰਦਾ ਸ਼ਰਮਾ ਦੀ ਤੇ ਇੱਕ ਹੋਰ ਗਾਇਕ ਦੀ ਵੀਡੀਓ ਆਈ, ਮੇਰੇ ਕੋਲ ਆਪਣੇ ਆਪ ਹੀ ਸ਼ੇਅਰ ਹੋ ਗਈ ਔਰ ਅੱਖਾਂ 'ਚੋਂ ਪਾਣੀ ਆ ਗਿਆ। ਸੋ ਪੰਜਾਬ ਨਾਲ ਖੜੋ, ਸਾਡੀ ਬੇਨਤੀ।
ਠੀਕ ਹੈ,
ਜਿਹਨੂੰ ਮੇਰੇ ਨਾਲ ਕੋਈ ਗੁੱਸਾ ਗਿਲਾ ਵੀ ਹੈਗਾ, ਮੈਂ ਤੁਹਾਨੂੰ ਹੱਥ ਜੋੜ ਕੇ, ਮੇਰੀ ਗਲਤੀ ਹੈ ਨਹੀਂ ਤਾਂ ਵੀ ਮਾਫੀ ਮੰਗਦਾ, ਆਓ ਪੰਜਾਬ ਨਾਲ ਖੜੋ।
ਬਸ ਪੰਜਾਬ ਨਾਲ।
ਹਾਂ।
ਠੀਕ।